ਧੰਨਵਾਦ ਮੇਰੇ ਨਾਲ ਮੇਰੇ ਸਾਥੀ ਐਮਐਲਏ ਰਾਜਾਗਿਰ ਜੀ ਮਾਨ ਸਾਹਿਬ ਸਜਨ ਸਿੰਘ ਚੀਮਾ ਜੀ ਡਿਪਟੀ ਕਮਿਸ਼ਨਰ ਸਾਹਿਬ ਅਮਿਤਪਰਮਾਨ ਸੋ ਸਤ ਮਾਨਜਾ ਜੀ ਜੀ ਉਹ ਕਿ ਦਿੱਕਾ ਕਿ ਚੁਕੀ 3 ਸਾਲਾਂ ਬਣੇ ਉਦੇ ਉਪਰ ਕਾਰਵਾਈ ਜਿਹੜੀ ਸਾਡੀ ਸਰਕਾਰ ਵੱਲੋਂ ਉਹ ਚੱਲ ਰਹੀ ਸੀ ਕਿਉਂਕਿ ਆਪਣੇ ਸਾਰਿਆਂ ਦੀ ਸਾਂਝੀ ਜ਼ਿੰਮੇਵਾਰੀ ਬਣਦੀ ਹੈ ਤੇ ਉਸ ਐਫਰਮ ਕਰਨ ਲਈ ਲੈ ਕੇ ਜਾਣ ਦੇ ਲਈ ਇਸ ਮਹੀਨੇ 1 ਤਾਰੀਖ ਤੋਂ ਯੁੱਧ ਨਸ਼ਾ ਵਿਰੁੱਧ ਕੈਂਪੇਨ ਅਗੇਂਸਟ ਡਰੱਗਸ ਜਿਹੜੀ ਉਹ ਸ਼ੁਰੂ ਕੀਤੀ ਜਿਸ ਦੇ ਵਿੱਚ ਸਾਡੀ ਪੰਜ ਮੈਂਬਰੀ ਜਿਹੜੀ ਕੈਬਨਿਟ ਸਬਕਮੇਟੀ ਹੈ ਉਹ ਬਣੀ ਔਰ ਇੱਕ 360 ਡਿਗਰੀਜ਼ ਪਲਾਨ ਹੈ ਜਿਹੜਾ ਜਿਹਦੇ ਵਿੱਚ ਸਪਲਾਈ ਰਿਡਕਸ਼ਨ ਤੋਂ ਲੈ ਕੇ ਡਿਮਾਂਡ ਰਿਡਕਸ਼ਨ ਤੱਕ ਪੁਲਿਸ ਦਾ ਕੰਮ ਵੀ ਹੈ ਉਸ ਚ ਅ ਔਰ ਜੋ ਹੈਲਥ ਏਜੰਸੀ ਹੈ ਹੈਲਥ ਡਿਪਾਰਟਮੈਂਟ ਹੈ ਉਹਦਾ ਵੀ ਹੈ ਸਿਵਲ ਸੋਸਾਇਟੀ ਦਾ ਵੀ ਹੈ ਅਵੇਅਰਨੈਸ ਕੈਂਪੇਨ ਵੀ ਹੈ ਸੋ ਇੱਕ 360 ਡਿਗਰੀਜ਼ ਪਲਾਨ ਹੈ ਜਿਹੜਾ ਉਹ ਬਣਾਇਆ ਗਿਆ ਤੇ ਉਸੇ ਦੇ ਤਹਿਤ ਅੱਜ ਕਪੂਰਥਲਾ ਦੇ ਵਿੱਚ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ ਔਰ ਸਾਰੇ-ਸਾਰੇ ਸਟੇਕ ਹোলਡਰ ਸਾਡੇ ਪੋਲੀਟੀਕਲ ਸਾਥੀ ਨੇ ਜਿਹੜੇ ਰਿਪਰੈਜ਼ੈਂਟੇਟਿਵਸ ਕਲੀਕਸ ਨੇ ਉਹਨਾਂ ਦੇ ਨਾਲ ਇਹ ਬੜੀ ਵਧੀਆ ਮੀਟਿੰਗ ਹੋਈ ਔਰ ਮੈਨੂੰ ਇਹ ਦੱਸਦੇ ਹੋਏ ਤਸੱਲੀ ਮਹਿਸੂਸ ਹੋ ਰਹੀ ਹੈ ਕਿ ਕਪੂਰਥਲਾ ਪੁਲਿਸ ਦੀ ਪਰਫਾਰਮੈਂਸ ਹੈ ਜਿਹੜੀ ਉਹ ਬਹੁਤ ਵਧੀਆ ਰਹੀ ਹੈ ਔਰ ਸਭ ਤੋਂ ਵੱਡੀ ਗੱਲ ਦਹਿਸ਼ਤ ਇਸ ਗੱਲ ਦੀ ਹੈ ਕਿ ਜਿਹੜੇ ਉਹ ਲੋਕ ਅੱਜ ਤੋਂ तकरीबन 1.5-2 ਮਹੀਨੇ ਪਹਿਲੇ ਹੀ ਤੁਸੀਂ ਸ਼ਾਇਦ ਮੀਡੀਆ ਨੇ ਕਵਰ ਕੀਤਾ ਜਿੱਥੇ ਇੱਕ ਦੋ ਥਾਵਾਂ ਤੇ ਇਹ ਹੋਇਆ ਸੀਗਾ ਕਿ ਡਰੱਗ ਸਮਗਲਰ ਹੈ ਜਿਹੜਾ ਉਹ ਇੱਕ ਠੋਕੇ ਕਹਿ ਰਹੇ ਸੀ ਕਿ ਮੈਂ ਤਾਂ ਐ ਨਸ਼ਾ ਵੇਚੂ ਤੁਸੀਂ ਜੋ ਮਰਜ਼ੀ ਕਰ ਲਓ ਤੇ ਅੱਜ ਉਹਨਾਂ ਸਾਰੇ ਦੇ ਸਾਰੇ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਪਰ ਤਾਲੇ ਨੇ ਜਿਹੜੇ ਉਹ ਲੱਗੇ ਹੋਏ ਨੇ ਇੰਨੀ ਦਹਿਸ਼ਤ ਹੈ ਜਿਹੜੀ ਔਰ ਮੈਂ ਸਮਝਦਾ ਕਿ ਸਰਕਾਰ ਦੀ ਔਰ ਪੁਲਿਸ ਦੀ ਕੋਈ ਵੀ ਜਿਹੜਾ ਕੋਈ ਗਲਤ ਕਾਰਵਾਈ ਕਰਦਾ ਹੋਵੇ ਇੰਨੀ ਦਹਿਸ਼ਤ ਹੋਣੀ ਜ਼ਰੂਰੀ ਹੈ ਸੋ ਬਹੁਤ ਵਧੀਆ ਪਰਫਾਰਮੈਂਸ ਹੈ ਜਿਹੜੀ ਉਹ ਪੰਜਾਬ ਦੇ ਵਿੱਚ ਔਰ ਖਾਸ ਕਰਕੇ ਕਪੂਰਥਲਾ ਜ਼ਿਲ੍ਹੇ ਦੀ ਰਹੀ ਹੈ ਜਿੱਥੇ ਤੱਕ ਮੈਂ ਗੱਲ ਕਰਲਾਂ ਜੀ ਪੰਜਾਬ ਦੀਆਂ ਫਿਗਰਸ ਦੀ ਤੇ ਹੁਣ ਤੱਕ 1 ਤਾਰੀਖ ਤੋਂ ਲੈ ਕੇ 1651 ਐਨਡੀਪੀਐਸ ਦੀਆਂ ਯਾਨੀ ਕਿ ਨਸ਼ੇ ਦੀਆਂ ਡਰੱਗਸ ਦੀਆਂ ਐਫਆਈਆਜ਼ ਨੇ ਜਿਹੜੀਆਂ ਉਹ ਹੋ ਚੁੱਕੀਆਂ ਜਿਦੇ ਵਿੱਚ 2575 ਡਰੱਗ ਸਮਗਲਰਜ਼ ਨੂੰ ਤਸਕਰਾਂ ਨੂੰ ਪੈਡਲਰਜ਼ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ ਇਹਨਾਂ ਦੇ ਤੋਂ 1322 ਕਿਲੋ ਦੇ ਕਰੀਬ ਨਸ਼ਾ ਜਿਹੜਾ ਉਹ ਫੜਿਆ ਜਾ ਚੁੱਕਿਆ ਇਹਨਾਂ ਤੋਂ ਹੀ ਜੋ ਗੋਲੀਆਂ ਨੇ ਕੈਪਸੂਲਸ ਨੇ ਜਿਹੜੇ 7 ਲੱਖ 25000 ਤੋਂ ਵਿਵੱਦ 7 ਲੱਖ ਤੋਂ ਵਿਵੱਦ ਇਹ ਫੜੇ ਜਾ ਚੁੱਕੇ ਨੇ ਔਰ 64 ਲੱਖ 26000 ਰੁਪਏ ਦੀ ਡਰੱਗ ਮਨੀ ਹੈ ਜਿਹੜੀ ਉਹ ਇਹਨਾਂ ਨਸ਼ਾ ਤਸਕਰਾਤਾਂ ਤੋਂ ਹੁਣ ਤੱਕ ਰਿਕਵਰ ਕੀਤੀ ਜਾ ਚੁੱਕੀ ਹੈ ਸੋ ਮੇਰੇ ਕਹਿਣ ਦਾ ਫਿਗਰਸ ਇਹਦਾ ਮਤਲਬ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਜਿਸ ਮਕਸਦ ਜਿਸ ਤਹਈਏ ਦੇ ਨਾਲ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਲੱਗੀ ਹੋਈ ਹੈ ਉਹਦੇ ਬੜੇ ਡਿਜ਼ਾਇਰਡ ਰਿਜ਼ਲਟਸ ਨੇ ਜਿਹੜੇ ਉਹ ਮਿਲ ਰਹੇ ਨੇ ਔਰ ਮੈਂ ਪਿਛਲੇ ਦਿਨਾਂ ਤੁਸੀਂ ਦੇਖਿਆ ਹੋਵੇਗਾ ਔਰ ਇੱਥੇ ਵੀ ਡਰਾਈਵ ਚੱਲ ਰਹੀ ਹੈ ਕਿ ਉਹ ਲੋਕ ਉਹ ਡਰੱਗ ਸਮਗਲਰਰ ਜਿਨ੍ਹਾਂ ਨੇ ਪਿਛਲੀਆਂ ਸਰਕਾਰਾਂ ਦੀ ਪੁਸ਼ਤ ਪਨਾਹੀ ਦੇ ذریعے ਸਿਆਸੀ ਲੋਕਾਂ ਦੀ ਪੁਸ਼ਤ ਪਨਾਹੀ ਦੇ ذریعے ਜਿਨ੍ਹਾਂ ਨੇ ਸਰਕਾਰੀ ਜ਼ਮੀਨਾਂ ਦੇ ਉੱਪਰ ਕਬਜ਼ੇ ਕਰ ਲਏ ਔਰ ਫਿਰ ਉਹਨਾਂ ਸਰਕਾਰੀ ਜ਼ਮੀਨਾਂ ਦੇ ਉੱਪਰ ਕਬਜ਼ੇ ਵਾਲੀ ਜ਼ਮੀਨਾਂ ਦੇ ਉੱਪਰ ਨਸ਼ਿਆਂ ਦੇ ਕਾਰੋਬਾਰ ਕਰਕੇ ਆਪਣੇ ਮਹਿਲ ਉਸਾਰ ਲਏ ਅੱਜ ਉਹਨਾਂ ਦੇ ਮਹਿਲ ਜਿਹੜੇ ਉਹ ਵੀ ਢਾਈ ਢਾਈ ਕੀਤੇ ਜਾ ਰਹੇ ਨੇ ਕਿਉਂਕਿ ਉਹ ਲੋਕਾਂ ਦੇ ਬੱਚਿਆਂ ਦੀਆਂ ਨਸਾਂ ਦੇ ਵਿੱਚ ਜ਼ਹਿਰ ਪਹੁੰਚਾ ਕੇ ਉਹਨਾਂ ਨੇ ਉਹ ਮਹਿਲ ਜਿਹੜੇ ਉਹ ਖੜੇ ਕੀਤੇ ਨੇ ਸੋ ਮੈਂ ਇਹਨਾਂ ਸਾਰੇ ਡਰੱਗਸ ਸਮਗਲਰਸ ਨੂੰ ਤਸਕਰਾਂ ਨੂੰ ਪੈਡਲਰਸ ਮੈਂ ਸਾਰਿਆਂ ਨੂੰ ਕਹਿਣਾ ਚਾਹੂੰਗਾ ਕਿ ਜਾਂ ਤਾਂ ਤੁਹਾਡੀ ਭਲਾਈ ਇਸੇ ਦੇ ਵਿੱਚ ਹੈ ਜਾਂ ਤਾਂ ਤੁਸੀਂ ਇਹ ਨਸ਼ੇ ਦਾ ਕਾਰੋਬਾਰ ਛੱਡ ਦਿਓ ਨਹੀਂ ਪੰਜਾਬ ਛੱਡ ਦਿਓ ਨਹੀਂ ਇਹ ਕਾਰੋਬਾਰ ਤੁਹਾਡੇ ਤੋਂ ਛਡਵਾਉਣਾ ਕਿਵੇਂ ਹੈ ਇਹ ਸਾਨੂੰ ਪੰਜਾਬ ਸਰਕਾਰ ਨੂੰ ਤੇ ਪੰਜਾਬ ਪੁਲਿਸ ਨੂੰ ਇਸ ਦਾ ਪਤਾ ਹੈ ਤੇ ਇਹ ਛਡਵਾ ਕੇ ਰਾਹਾਂਗੇ ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਸਮੁੱਚੇ ਕਪੂਰਥਲਾ ਵਾਸੀਆਂ ਨੂੰ ਮੇਰੀ ਮੇਰੀ ਬੇਨਤੀ ਹੈ ਸਮੁੱਚੇ ਪੰਜਾਬ ਨਿਵਾਸੀਆਂ ਨੂੰ ਬੇਨਤੀ ਹੈ ਕਿ ਇਸ ਮੁਹਿੰਮ ਦੇ ਵਿੱਚ ਸਾਰੇ ਦੇ ਸਾਰੇ ਸਾਰੀਆਂ ਆਪਦੀ ਪੋਲੀਟੀਕਲ ਅਫੀਲੀਏਸ਼ਨਸ ਤੋਂ ਸਾਰੀਆਂ ਸੋਸ਼ਲ ਅਫੀਲੀਏਸ਼ਨਸ ਤੋਂ ਸਾਰੇ ਉੱਪਰ ਉੱਠ ਕੇ ਇਹ ਸਾਡਾ ਸਾਥ ਦੋ ਤਾਂ ਕਿ ਆਪਾਂ ਪੰਜਾਬ ਨੂੰ ਮੂੜ ਦੁਆਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾ ਸਕੀਏ ਤੇ ਨਸ਼ਿਆਂ ਦੇ ਇਸ ਛੇਵੇਂ ਦਰਿਆ ਨੂੰ ਆਪਾਂ ਬੰਨ ਜਿਹੜਾ ਉਹ ਲਾ ਸਕੀਏ ਮੰਤਰੀ ਜੀ ਸਾਹਿਬ ਕੀ ਜੀਆ ਖੇਡਾਂ ਹੁੰਦੀਆਂ